ਹੁਣ ਕਥਾ ਹੋ ਰਹੀ ਹੈ, ਕਥਾ ਤੇ ਕਰ ਰਿਹਾ, ਪਰ ਹੋ ਸਕਦਾ ਮੇਰੇ ਮਨ ਵਿੱਚ ਕੁਝ ਹੋਰ ਚੱਲਦਾ ਹੋਵੇ, ਹੋ ਸਕਦਾ ਹੈ। ਕਥਾ ਤੇ ਇੱਥੋਂ ਹੋ ਰਹੀ ਹੈ, ਜਿੰਨਾ ਕੁ ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਉਹ ਬ੍ਰੇਨ ਵਿੱਚ ਹੈ, ਉਹ ਬੋਲ ਰਹੇ ਹਾਂ। ਹੋ ਸਕਦਾ ਹੈ ਅੰਦਰ ਗਹਿਰੇ ਤਲ ਤੇ ਮੇਰੇ ਮਨ ਵਿੱਚ ਕੁਝ ਹੋਰ ਚੱਲਦਾ ਹੋਵੇ, ਜੀਉ ਮੈਲੇ ਬਾਹਰੋਂ ਨਿਰਮਲ, ਹੋ ਸਕਦਾ ਹੈ। ਆਪਣੇ ਆਪ ਨੂੰ ਸਭ ਨੂੰ ਪਤਾ ਹੁੰਦਾ ਹੈ ਵੀ ਮੈਂ ਸੰਗਤ ਕਰ ਰਿਹਾ ਜਾਂ ਨਹੀਂ ਕਰ ਰਿਹਾ, ਜਾਂ ਮੈਂ ਕਥਾ ਕੇਵਲ ਸੁਣਾ ਰਿਹਾ ਜਾਂ ਕਮਾ ਰਿਹਾ, ਉਹ ਆਪਣੇ ਆਪ ਨੂੰ ਪਤਾ ਹੁੰਦਾ ਹੈ। ਤੇ ਪਰਮਾਤਮਾ ਉਸ ਹਿਰਦੇ ਵੱਲ ਹੀ ਵੇਖਦਾ ਹੈ। ਛੋਟੀ ਜਿਹੀ ਜ਼ਿੰਦਗੀ ਹੈ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ। ਵੇਖੋ ਜੀ, ਬਾਲ ਬੱਚਾ, ਬੱਚੇ ਦਾ ਬਹੁਤਾ ਜੀਵਨ ਨਿਕਲਦਾ ਹੈ। ਪਹਿਲੇ ਤੇ ਬੱਚੇ ਨੂੰ, ਜਦੋਂ ਬੱਚਾ ਇਸ ਦੁਨੀਆ ਨੂੰ ਵੇਖਦਾ ਹੈ, ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਭੁੱਖ ਲੱਗੀ ਹੈ, ਤੇ ਮਹਾਰਾਜ ਨੇ ਉਹਦਾ ਭੋਜਨ ਤਿਆਰ ਕਰ ਦਿੱਤਾ। ਪਹਿਲਾਂ ਪੇਟ ਵਿੱਚ ਮਾਤ ਗਰਭ ਮਹਿ ਆਪਨ ਸਿਮਰਨ ਦੇ ਦਹਿ ਤੁਮ ਰਾਖਨਹਾਰੇ। ਉਹਦੀ ਰੂਹ ਨੂੰ, ਉਹਦੀ ਆਤਮਾ ਨੂੰ ਮਹਾਰਾਜ ਜੀ ਨੇ ਉਹਦੇ ਸਿਮਰਨ ਭਾਵ ਇੱਕ ਮਿੱਕ ਲਿਵ ਜੁੜੀ ਹੋਈ ਸੀ ਪਰਮਾਤਮਾ ਨਾਲ। ਪਰਮਾਤਮਾ ਨੇ ਉੱਥੇ ਰੱਖਿਆ ਕੀਤੀ ਹੈ। ਜੋ ਕੁਝ ਮਾਂ ਛਕਦੀ ਹੈ ਬੱਚੇ ਤੱਕ ਪਹੁੰਚ ਰਿਹਾ ਹੈ। ਮਾਂ ਤੇ ਕੇਵਲ ਖਾਣ ਤੱਕ ਸੀਮਿਤ ਹੈ, ਖੂਨ ਕਿਵੇਂ ਬਣਦਾ, ਬਲੱਡ ਕਿਵੇਂ ਬਣਦਾ, ਕਿਸੇ ਨੂੰ ਕੀ ਪਤਾ ਹੈ। ਉਹ ਬੱਚੇ ਤੱਕ ਸਭ ਕੁਝ ਪੁੱਜ ਰਿਹਾ। ਥੋੜਾ ਸਮਾਂ ਪਾ ਕੇ ਉਹ ਬੱਚਾ ਜਦੋਂ ਇਸ ਸੰਸਾਰ ਵਿੱਚ ਆਇਆ ਹੈ ਨਾ, ਪਹਿਲੇ ਪਿਆਰ ਲਗਾ ਥਣ ਦੁੱਧ, ਭੁੱਖ ਲੱਗੀ ਹੈ। ਕੁਝ ਕੁ ਸਮਾਂ ਨਿਕਲਿਆ, ਕੁਝ ਕੁ ਮਹੀਨੇ ਨਿਕਲੇ, ਥੋੜਾ ਹੱਥ ਪੈਰ ਹਿਲਾਉਂਦਾ ਹੈ। 2-2.5 ਸਾਲ ਬਾਅਦ ਕੁਝ ਐਸਾ ਸਮਾਂ ਆਇਆ, ਥੋੜਾ ਤੁਰਨ ਫਿਰਨ ਲੱਗ ਜਾਂਦਾ ਹੈ। ਤੇ ਉਹਦਾ ਇਹ ਸਮਾਂ ਜਿਹੜਾ ਨਿਯਤ ਸਮਾਂ ਹੈ ਨਾ, ਜਿਹੜਾ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵਨ ਤੇਲ ਦੇ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਜਿਵੇਂ ਪੁਰਾਣੇ ਸਮਿਆਂ ਵਿੱਚ ਇੱਕ ਬੱਚੀ ਦੇ ਵਿਆਹ ਲਈ ਚਿੱਠੀ ਲਿਖੀ ਜਾਂਦੀ ਸੀ, ਉਹਦੇ ਵਿੱਚ ਸਮਾਂ, ਦਿਨ ਸਭ ਕੁਝ ਨਿਯਤ ਕਰ ਦਿੱਤਾ ਜਾਂਦਾ ਸੀ। ਜਦੋਂ ਸਿਰ ਵਿੱਚ ਸ਼ਗਨਾਂ ਦਾ ਤੇਲ ਪੈ ਜਾਂਦਾ ਸੀ, ਉਹ ਤੇਲ ਪਾਉਣ ਦਾ ਅਰਥ ਸੀ ਵੀ ਇਹ ਹੁਣ ਪੱਕਾ ਹੈ, ਬਸ ਹੁਣ ਤੇ ਵਿਆਹ ਹੋਣਾ ਹੈ। ਦੇਖੋ, ਮਹਾਰਾਜ ਨੇ ਵਿਆਹ ਦੀ ਉਦਾਹਰਣ ਦੇ ਕੇ ਮੌਤ ਦੀ ਗੱਲ ਕੀਤੀ ਹੈ।
ਸਮਾਂ ਨਿਯਤ ਹੈ। ਉਹ ਹੁਣ ਬੱਚਾ 2.5-3 ਸਾਲ ਗੁਜ਼ਰ ਗਏ, ਉਹਨੂੰ ਨਹੀਂ ਪਤਾ ਲੱਗਿਆ, ਉਹ ਸਮਾਂ ਖਰਾਬ। ਹਰ ਸਾਲ ਬਾਅਦ ਆਪਾਂ ਖੁਸ਼ੀਆਂ ਮਨਾਉਂਦੇ ਹਾਂ, ਪਰ ਮਹਾਰਾਜ ਕਹਿੰਦੇ, ਭਾਈ ਵੇਖ, ਜਮ ਵੱਲ ਵੇਖ, ਉਹਨੇ ਕਿਲਕਾਰੀ ਮਾਰੀ ਹੈ, ਜਨਨੀ ਜਾਨਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਤੇ ਜਮਰਾਜ ਨੇ ਕਿਲਕਾਰੀ ਮਾਰੀ। ਉਹ ਕਹਿੰਦਾ, ਤੁਹਾਨੂੰ ਖੁਸ਼ੀ ਹੈ? ਕਹਿੰਦੇ, ਮੈਨੂੰ ਥਾਤੋਂ ਜ਼ਿਆਦਾ ਖੁਸ਼ੀ ਹੈ, ਇਹਨੇ ਆਪਣੇ ਕੀਮਤੀ ਸਮੇਂ ਵਿੱਚੋਂ 2.5 ਸਾਲ ਖਰਾਬ ਕਰ ਲਏ, ਇਹਨੇ ਆਪਣੇ ਕੀਮਤੀ ਸਮੇਂ ਵਿੱਚੋਂ 5 ਸਾਲ ਖਰਾਬ ਕਰ ਲਏ, ਇਹਨੇ ਆਪਣੇ ਕੀਮਤੀ ਸਮੇਂ ਚੋਂ 16 ਵਰ੍ਹੇ ਖਰਾਬ ਕਰ ਲਏ। ਤੇ ਹੁੰਦਾ ਕੀ ਹੈ? ਜਿੱਦਾਂ ਤੁਸੀਂ ਬਾਲ ਜਵਾਨੀ ਅਰ ਬਿਰਧ ਫੁਨ ਸੁਣਿਆ, ਇਸੇ ਤਰ੍ਹਾਂ 10 ਪੜਾਅ ਵੀ ਦੱਸੇ ਨੇ ਮਹਾਰਾਜ ਨੇ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ। ਪਤਾ ਲੱਗਦਾ ਹੈ, ਮੇਰੀ ਮਾਂ, ਮੇਰਾ ਪਿਓ। ਤੀਜੈ ਭਈਆ ਭਾਬੀ ਵੇਵ। ਚੌਥਾ ਪਿਆਰ ਉਪੰਨੀ ਖੇਡ। ਫਿਰ ਬੱਚਾ ਥੋੜ੍ਹਾ ਬੜਾ ਹੁੰਦਾ, ਖੇਡਦਾ, ਸਕੂਲੇ ਪਾਉਂਦੇ ਆ, ਉਹ ਆਪਣੇ ਕੰਮ ਵਿੱਚ ਮਸਤ ਹੈ। ਉਧਰ ਦਾਦਾ ਜੀ ਮਸਤ ਨੇ, ਦਾਦੇ ਪੋਤੇ ਨਾਲ ਖੇਡ ਰਹੇ ਨੇ, ਪੋਤੀਆਂ ਨਾਲ ਖੇਡ ਰਹੇ ਨੇ, ਕਿਉਂਕਿ ਖਿਲੌਣਾ ਚਾਹੀਦਾ ਹੈ। ਬੱਚਾ ਬੱਚੇ ਨੂੰ ਖਿਲੌਣਾ ਚਾਹੀਦਾ ਹੈ। ਬੱਚੇ ਨੂੰ ਉਹ ਮੋਟਰਸਾਈਕਲ ਚੰਗਾ ਲੱਗਦਾ, ਬੱਚੇ ਨੂੰ ਕਾਰ ਚੰਗੀ ਲੱਗਦੀ ਹੈ, ਬੱਚੇ ਨੂੰ ਗੁੱਡਾ ਗੁੱਡੀ ਚੰਗੇ ਲੱਗਦੇ ਨੇ। ਮਾਂ ਪਿਓ ਨੂੰ ਪਤਾ ਹੈ ਇਹਨੂੰ ਕੀ ਚਾਹੀਦਾ, ਮਾਂ ਪਿਓ ਲੈ ਕੇ ਦਿੰਦੇ ਨੇ, ਉਹ ਖੁਸ਼ ਹੋ ਜਾਂਦਾ ਹੈ। ਤੇ ਉਹਦੇ ਮਾਂ ਪਿਓ ਨੂੰ ਬੱਚਾ ਚਾਹੀਦਾ, ਖਿਲੌਣਾ ਚਾਹੀਦਾ ਖੇਡਣ ਵਾਸਤੇ। ਦਾਦਾ ਜੀ ਹੋ ਗਏ, ਦਾਦਾ ਜੀ ਕਾਫੀ ਉਮਰ ਬੀਤ ਗਈ, ਦਾਦਾ ਜੀ ਨੂੰ ਵੀ ਅਜੇ ਖਿਡੌਣੇ ਚਾਹੀਦੇ ਨੇ, ਪੋਤੇ ਚਾਹੀਦੇ ਨੇ, ਖਿਡੌਣੇ ਨੇ। ਉਹ ਬੱਚਾ ਵੀ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ, ਬੱਚੇ ਨੂੰ ਵੀ ਖਿਲੌਣਾ ਚਾਹੀਦਾ। ਵੱਡਾ ਹੋਇਆ, ਵਿਆਹਿਆ, ਘਰ ਲੈ ਆਇਆ ਮਾਸ, ਬੱਚੇ ਨੂੰ ਵੀ ਖਿਡੌਣਾ ਚਾਹੀਦਾ, ਪਤਨੀ ਚਾਹੀਦੀ ਹੈ। ਉਹ ਬੱਚਾ ਵੱਡਾ ਹੋਇਆ। ਮੁਆਫ ਕਰਨਾ, ਜਿੰਨਾ ਵੀ ਤੁਸੀਂ ਸੜਕ ਤੇ ਵੇਖ ਰਹੇ ਹੋ, ਟ੍ਰੈਫਿਕ ਚੱਲਦੀ, ਕਾਰ ਚੱਲਦੀ, ਸਕੂਟਰ ਚੱਲਦੇ, ਗੱਡੀਆਂ ਚੱਲਦੀਆਂ ਵੱਡੀਆਂ ਵੱਡੀਆਂ, ਉਹ ਬੱਚਾ ਛੋਟਾ ਸੀ, ਅੱਜ ਉਹ ਬੱਚਾ ਵੱਡਾ ਹੋ ਗਿਆ। ਆਹ ਖਿਲੌਣੇ ਚੱਲਦੇ ਨੇ ਬਾਹਰ, ਮੁਆਫ ਕਰਨਾ, ਆਹ ਖਿਲੌਣੇ ਚੱਲਦੇ ਨੇ, ਹੁਣ ਵੀ ਖਿਲੌਣੇ ਚਾਹੀਦੇ ਨੇ। ਪੰਜਵੈ ਖਾਣ ਪੀਣ ਕੀ ਧਾਤ।
ਸਰੀਰ ਵੱਡਾ ਹੋ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਨੇ ਮਲ੍ਹਾਰ ਰਾਗ ਵਿੱਚ, ਖਾਣਾ, ਪੀਣਾ, ਹੱਸਣਾ, ਸੌਣਾ, ਸਭ ਕੁਝ ਯਾਦ ਹੈ। ਵਿਸਰ ਗਿਆ ਹੈ ਮਰਣਾ। ਉਹ ਮਰਨਾ ਕੀ ਹੈ? ਸ਼ਬਦ ਮਰੋ ਫਿਰ ਜੀਵੋ ਸਦ ਹੀ। ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਬਣਾਉਣੇ, ਉਧਰ ਵਾਲੇ ਪਾਸੇ ਅਸੀਂ ਮਨ ਨਾ ਪੁੱਟਿਆ। ਠੀਕ ਆ, ਅਸੀਂ ਜਾਗਦੇ ਹਾਂ, 25 ਸੈਕਟਰ 'ਚ ਜਾ ਕੇ ਥੋੜ੍ਹਾ ਜਾਗਦੇ ਹਾਂ। ਸਾਡੇ ਘਰ ਵਿੱਚ ਕੋਈ ਇੱਦਾਂ ਦੀ ਦੁਰਘਟਨਾ ਵਾਪਰਦੀ ਹੈ, ਅਸੀਂ ਜਾਗਦੇ ਹਾਂ, ਰੱਬ ਯਾਦ ਆਉਂਦਾ ਹੈ। ਪਰ ਜੇ ਤੁਸੀਂ ਸੁੱਖ ਵਿੱਚ ਸਿਮਰਨ ਕਰੋ, ਭੈਣ ਭਰਾਵੋ, ਜੇ ਤੁਸੀਂ ਸੁੱਖ ਵਿੱਚ ਸਿਮਰਨ ਕਰੋ, ਤਾਂ ਪਾਤਸ਼ਾਹ ਦੁੱਖ ਵਿੱਚ ਤੇ ਡੋਲਣ ਹੀ ਨਹੀਂ ਦਿੰਦਾ। ਫਿਰ ਤੇ ਸੁੱਖ ਵਿੱਚ ਜਿਹਨੂੰ ਰੱਬ ਯਾਦ ਹੈ, ਉਹਨੂੰ ਦੁੱਖ ਵਿੱਚ ਵੀ ਜਿਉਣਾ ਸਿਖਾ ਦਿੰਦਾ ਹੈ। ਵਿਸਰ ਗਿਆ ਹੈ ਮਰਨਾ। ਜਿਹਨੂੰ ਇਹ ਮੌਤ ਭੁੱਲੀ ਹੈ ਭਾਈ, ਉਹਦੇ ਤੇ ਰੱਬ ਨੇੜੇ ਵੀ ਨਹੀਂ ਹੈ। ਉਹ ਤੇ ਹਰ ਤਰ੍ਹਾਂ ਦੀ ਗਲਤੀ ਵੀ ਕਰੇਗਾ, ਧੋਖਾ ਵੀ ਕਰੇਗਾ, ਪਰਾਇਆ ਹੱਕ ਵੀ ਖਾਏਗਾ, ਕਿਸੇ ਦਾ ਖੂਨ ਵੀ ਪੀਂਦਾ ਹੈ। ਤੇ ਵਾਹਿਗੁਰੂ ਅੱਗੇ ਕਹਿੰਦੇ ਨੇ, ਛਿਬੈ ਕਾਮ ਨਾ ਪੁੱਛੈ ਜਾਤ। ਫਿਰ ਇਹਨੂੰ ਕਾਮ ਦਾ ਮਾੜਾ ਪ੍ਰਭਾਵ ਇੰਨਾ ਪਾਗਲ ਕਰ ਦਿੰਦਾ। ਕਿਉਂ? ਕਿਉਂਕਿ ਸੰਗਤ ਨਹੀਂ, ਕਿਉਂਕਿ ਨਾਮ ਨਹੀਂ, ਚੰਗੇ ਗੁਣ ਨਹੀਂ। ਆਪ ਜੀ ਵੇਖੋ, ਛੇ ਪੜਾਅ ਜ਼ਿੰਦਗੀ ਦੇ ਕਿਵੇਂ ਖਤਮ ਹੋ ਗਏ ਨੇ, ਪਤਾ ਹੀ ਨਹੀਂ ਚੱਲਿਆ। ਹੁਣ ਆਪਾਂ ਬੈਠੇ ਹਾਂ, ਨਿਤਨੇਮ ਦੀ ਕਥਾ, ਸਰਦਾਰ ਬਲਦੇਵ ਸਿੰਘ ਜੀ ਬੈਠੇ ਨੇ, ਇਹਨਾਂ ਨੇ ਸਲਾਹ ਕੀਤੀ, ਕਮੇਟੀ ਨਾਲ ਸਲਾਹ ਕੀਤੀ, ਸਰਦਾਰ ਹਰਦੀਪ ਸਿੰਘ ਜੀ ਬੈਠੇ ਨੇ, ਹੋਰ ਭੈਣ ਭਰਾ ਬੈਠੇ ਨੇ, ਪਤਾ ਹੀ ਨਹੀਂ ਚੱਲਿਆ। ਆਨੰਦ ਸਾਹਿਬ ਦੀ ਕਥਾ ਵੀ ਸਮਾਪਤ ਹੋਣ ਵਾਲੀ ਹੈ। ਪਤਾ ਚੱਲਦਾ ਦਿਨਾਂ ਦਾ? ਨਹੀਂ ਪਤਾ। ਉਹ ਜਿਹੜੇ ਰੈਗੂਲਰ ਲਾਹਾ ਲੈ ਗਏ, ਲੈ ਗਏ, ਬਸ ਲੈ ਗਏ। ਜਿਹਨੇ ਲਾਹਾ ਨਹੀਂ ਲੈਣਾ, ਉਹਨਾਂ ਨੇ ਕੁਝ ਹੋਰ ਵੀ ਕੀਤਾ, ਹੋਰ ਕੰਮਕਾਰ ਕੀਤੇ, ਮੁਬਾਰਕ ਹੈ, ਪਰ ਉਹ ਤੇ ਨਹੀਂ ਮਿਲਿਆ ਜੋ ਮਿਲਣਾ ਸੀ। ਸਮਾਂ ਨਿਕਲ ਗਿਆ। ਆਪਾਂ ਖੜ੍ਹ ਕੇ ਕਿਸੇ ਦਾ ਇੰਤਜ਼ਾਰ ਕਰ ਸਕਦੇ ਹਾਂ, ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ। ਤੇ ਨਿਕਲਦੀ ਉਹ ਟਿਕ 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 ਸੂਈ ਵੇਖੋ ਨਿਕਲਦੀ, ਚੱਲਦੀ ਜਾਂਦੀ ਹੈ। ਇਹ ਜਿਹੜੀ ਸਾਨੂੰ ਸਵਾਸਾਂ ਰੂਪੀ ਬੂੰਦਾਂ ਮਿਲੀਆਂ ਹੋਈਆਂ ਨੇ, ਇੱਕ ਇੱਕ ਇਹ ਡਿੱਗਦੀ ਜਾਂਦੀ ਹੈ ਤੇ ਘਟਦੀ ਜਾਂਦੀ ਹੈ। ਭਾਈ ਸੰਬਤ ਸਾਹਾ ਲਿਖਿਆ, ਇਹ ਤੇ ਸੱਚ ਹੈ, ਇਹ ਇੱਕ ਵੀ ਅੱਧਾ ਸੈਕਿੰਡ ਵੀ ਉੱਧਰ ਉੱਧਰ ਨਹੀਂ ਹੋਣਾ। ਇਹ ਸਾਡੀ ਇੱਕ ਰੇਸ ਦੀ ਤਰ੍ਹਾਂ ਹੈ, ਜਿਵੇਂ ਬੱਚਾ 100 ਮੀਟਰ ਰੇਸ ਕੱਢਦਾ ਹੈ। ਇਹ ਸਾਡੀ ਇੱਕ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ, ਇਹਦੇ ਵਿੱਚ ਕੀ ਕੀਤਾ ਹੈ, ਕੀ ਕੀਤਾ ਹੈ? ਇਹ ਸ਼ੀਸ਼ਾ ਹੈ, ਇਹ ਸ਼ੀਸ਼ੇ ਵਿੱਚ ਮਹਾਰਾਜ ਨੇ ਉਸ ਕਟਹਿਰੇ ਵਿੱਚ ਵਿਖਾਣਾ ਵੀ ਵੇਖੋ ਪੁੱਤਰਾ, ਆਹ ਤੇਰਾ ਜੀਵਨ ਹੈ। ਵੇਖਿਓ ਕਿਤੇ ਗੁਰੂ ਗੋਬਿੰਦ ਸਿੰਘ ਸਾਹਿਬ, ਵੇਖਿਓ ਕਿਤੇ ਗੁਰੂ ਅਰਜਨ ਸਾਹਿਬ, ਵੇਖਿਓ ਕਿਤੇ ਪਰਮਾਤਮਾ ਜੀ ਸਾਡੇ ਵੱਲ ਪਿੱਠ ਕਰਕੇ ਨਾ ਬੈਠੇ ਹੋਣ।
ਅਸੀਂ ਕੀ ਕੀਤਾ ਹੈ? ਅੱਜ ਸਵੇਰ ਤੋਂ ਲੈ ਕੇ ਅਸੀਂ ਸ਼ਾਮ ਤੱਕ ਕੀ ਕੀਤਾ ਹੈ? ਪਿਛਲੀ ਜ਼ਿੰਦਗੀ ਵਿੱਚ ਅਸੀਂ ਕੀ ਕੀਤਾ ਹੈ ਤੇ ਆਉਣ ਵਾਲੀ ਜ਼ਿੰਦਗੀ ਵਿੱਚ ਅਸੀਂ ਕੀ ਕਰਨਾ ਹੈ? ਕਦੇ ਸੋਚਿਆ ਨਹੀਂ। ਸੱਤਵੈਂ ਸੰਝ ਕੀਆ ਘਰ ਵਾਸ। ਅੱਠਵੈਂ, ਫਿਰ ਜਦੋਂ ਉਹ ਅਵਸਥਾ ਹੁੰਦੀ ਹੈ ਨਾ, ਇਹ ਸਾਰੇ ਪੜਾਅ ਇਦਾਂ ਹੀ ਖਤਮ ਕੀਤੇ, ਫਿਰ ਉਹ ਬੱਚੇ ਆਖੇ ਨਹੀਂ ਲੱਗਦੇ। ਬੱਚੇ ਆਖੇ ਨਹੀਂ ਲੱਗਦੇ। ਵੇਖੋ, ਬਹੁਤ ਭੈਣ ਭਰਾ ਐਸੇ ਬੈਠੇ ਨੇ, ਬੱਚਿਆਂ 'ਚ ਇੰਨਾ ਪਿਆਰ, ਪੋਤਿਆਂ 'ਚ ਇੰਨਾ ਪਿਆਰ, ਉਹ ਆਪਣੀ ਰਿਸਪੌਂਸਿਬਿਲਟੀ ਨਿਭਾਈ ਹੈ, ਘਰ ਵਿੱਚ ਸਭ ਕੁਝ ਠੀਕ ਹੈ, ਨਾਮ ਜਪਿਆ ਹੈ, ਇਮਾਨਦਾਰੀ ਹੈ, ਜੀਵਨ ਵਿੱਚ ਸੱਤ ਹੈ, ਸੰਤੋਖ ਹੈ, ਦਇਆ ਦਾ ਦੀਵਾ ਨਾਲ ਲੈ ਕੇ ਚੱਲਣ ਵਾਲੇ ਭੈਣ ਭਰਾ ਵੀ ਬੈਠੇ ਨੇ। ਤੇ ਕਈਆਂ ਦੇ ਤੇ ਭਾਈ ਉਹ ਕ੍ਰੋਧ ਆਉਂਦਾ ਹੈ, ਫਿਰ ਬੱਚੇ ਪੋਤੇ ਕੋਈ ਆਖੇ ਨਹੀਂ ਲੱਗਦਾ। ਅੱਠਵੈਂ ਕ੍ਰੋਧ ਹੋਆ ਤਨ ਨਾਸ਼। ਤੇ ਇੱਧਰ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਬਾਲ ਜਵਾਨੀ ਅਰ ਬਿਰਧ ਫੁਨ, ਜੋ ਇਹ ਤਿੰਨ ਅਵਸਥਾ ਨੇ ਨਾ ਭਾਈ, ਕਹਿੰਦੇ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਕਹਿੰਦੇ ਇਹ ਸਾਰੇ ਜੀਵਨ ਦੇ ਪੜਾਅ ਬਿਰਥੇ ਜਾਣਗੇ, ਜਿਸ ਕੋਲ ਨਾਮ ਨਹੀਂ, ਜਿਸ ਕੋਲ ਬੰਦਗੀ ਨਹੀਂ, ਜਿਸ ਕੋਲ ਇਬਾਦਤ ਨਹੀਂ, ਜਿਸ ਕੋਲ ਸੰਗਤ ਨਹੀਂ। ਬੱਚਾ, ਬੱਚੇ ਤੋਂ ਪਹਿਲੇ ਵੀ ਕੁਝ ਹੈ ਸੀ, ਮਾਸ ਦਾ ਟੁਕੜਾ। ਮਾਸ ਦੇ ਟੁਕੜੇ ਤੋਂ ਪਹਿਲਾਂ ਵੀ ਕੁਝ ਹੈ ਸੀ। ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮੂਰਤ ਸੂਰਤ ਕਰ ਉਪਾਰਾ। ਗੰਦਗੀ ਦਾ ਪੁਤਲਾ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਸਾਜ ਕੇ ਰੱਖ ਦਿੱਤਾ, ਸਾਜ ਕੇ ਰੱਖ ਦਿੱਤਾ। ਸਤਿਗੁਰੂ ਜੀ ਕਹਿੰਦੇ ਨੇ, ਉਸ ਥਾਂ ਜਿੱਥੇ ਵਸਦਾ ਸੀ ਨਾ, ਉੱਥੇ ਵੀ ਮਹਾਰਾਜ ਨੇ ਪਰਦਾ ਪਾ ਕੇ, ਇੱਕ ਪਰਦਾ ਪਾ ਕੇ ਰੱਖਿਆ ਹੈ। ਉੱਥੇ ਸਵਾਸ ਵੀ ਚੱਲਦੇ ਨੇ ਬੱਚੇ ਦੇ। ਵੇਖੋ, ਉੱਥੇ ਬੱਚਾ ਬਿਲਕੁਲ ਸਹੀ ਹੈ, ਇੱਕ ਪਰਦਾ ਪਾ ਕੇ ਉਸ ਜਠਰ ਅਗਨੀ ਵਿੱਚ ਪਰਮਾਤਮਾ ਨੇ ਪਰਦਾ ਪਾ ਕੇ ਰੱਖਿਆ। ਬਸੰਦੋ ਕੋ ਹਥੜੈ ਥਾਏ, ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ। ਤੇ ਹੋਇਆ ਕੀ? ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮਾਂ ਦਾ ਬਲੱਡ ਤੇ ਪਿਤਾ ਦੀ ਬਿੰਦ, ਜਦੋਂ ਇਹਨਾਂ ਦਾ ਮੇਲ ਹੁੰਦਾ, ਇੱਕ ਮਾਸ ਦਾ ਟੁਕੜਾ ਬਣਦਾ ਹੈ, ਬੱਚਾ ਨਹੀਂ, ਮਾਸ ਦਾ ਟੁਕੜਾ। ਤੇ ਇਸ ਤੋਂ ਪਹਿਲੇ ਵੀ ਤੇ ਬੱਚਾ ਕੁਝ ਹੋਏਗਾ। ਉਹ ਬੱਚਾ ਕੀ ਸੀ? ਖੁਰਾਕ ਸੀ, ਖੁਰਾਕ ਸੀ। ਜੇ ਉਹ ਖੁਰਾਕ ਮਾਤਾ ਪਿਤਾ ਦੇ ਅੰਦਰ ਗਈ ਤਾਂ ਹੀ ਬਲੱਡ ਬਣਦਾ ਹੈ। ਇੱਕ ਰੋਟੀਆਂ ਦੀ ਵੱਡੀ ਤਹਿ ਲਾ ਦਓ 7 ਫੁੱਟ ਤੱਕ, 6 ਫੁੱਟ ਦੀ ਇੱਕ ਤਹਿ ਲਾਓ ਰੋਟੀਆਂ ਦੀ, ਆਹ ਬੰਦਾ ਹੀ ਹੈ, ਹੋਰ ਕੁਝ ਨਹੀਂ ਹੈ ਬੰਦਾ, ਆਹ ਰੋਟੀਆਂ ਦੀ ਇੱਕ ਤਹਿ ਹੈ। ਬਸ ਇਹਦੇ ਵਿੱਚ ਇੱਕ ਅਸੀਂ ਖੋਜ ਕਰੀਏ ਵੀ ਕੀ ਹੈ ਉਹ ਐਨਰਜੀ, ਉਹ ਪਰਮਾਤਮਾ, ਉਹ ਜੋਤ, ਪਰਮਾਤਮਾ ਦੀ ਜੋਤ ਜਗ ਗਈ ਜਾਂ ਨਹੀਂ ਜਗੀ।
ਤੇ ਇਹੀ ਬੱਚਾ ਖੁਰਾਕ ਸੀ, ਇਹੀ ਬੱਚਾ ਖੁਰਾਕ ਤੋਂ ਪਹਿਲੇ ਕੀ ਸੀ? ਖਾਕ ਸੀ, ਮਿੱਟੀ ਸੀ। ਖਾਕ ਤੋਂ ਹੀ ਬਣੀ ਖੁਰਾਕ, ਇਹ ਬੱਚਾ ਬਣਿਆ ਖੁਰਾਕ। ਖਾਕ ਤੋਂ ਹੀ ਬਣੀ ਮਾਂ ਕੀ ਰਕਤ ਪਿਤਾ ਵਿੰਦ ਧਾਰਾ, ਇਹੀ ਬੱਚਾ ਬਣਿਆ ਬਲੱਡ। ਇਸ ਬਲੱਡ ਤੋਂ ਹੀ ਬਣਿਆ ਮਾਸ ਦਾ ਟੁਕੜਾ ਬੱਚਾ। ਤੇ ਜੀਵਨ ਤੁਸੀਂ ਸੁਣ ਰਹੇ ਹੋ। ਤੇ ਬੱਚਾ ਇਸ ਧਰਤੀ ਤੇ ਆਇਆ, ਪਹਿਲੇ ਪਿਆਰ ਲਗਾ ਥਣ ਦੁਜ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਵੇਬ, ਚੌਥੈ ਪਿਆਰੂ ਪੰਨੀ ਖੇਡ, ਪੰਜਵੈ ਖਾਣ ਪੀਣ ਕੀ ਧਾਤ, ਛਿਵੈ ਕਾਮ ਨਾ ਪੁੱਛੈ ਜਾਤ, ਸਤਵੈ ਸੰਝ ਕੀਆ ਘਰ ਵਾਸ, ਅੱਠਵੈਂ ਕ੍ਰੋਧ ਹੁਆ ਤਨ ਨਾਸ, ਨਾਵੈ ਧੋਲੇ ਉੱਭੇ ਸਾਹ। ਆ ਕੇਸ ਵੇਖੋ, ਆ ਚਿੱਟੇ ਹੋ ਗਏ, ਆ ਧੋਲੇ ਹੋ ਗਏ, ਅਜੇ ਵੀ ਨਹੀਂ ਮਨਾ ਜਾਗਦਾ, ਅਜੇ ਵੀ ਨਹੀਂ ਮਨਾ ਜਾਗਦਾ। ਹੁਣ ਸਾਹ ਬੜੇ ਔਖੇ ਆਉਂਦੇ ਨੇ। ਹੁਣ ਤੇ ਆਵਾਜ਼ ਵੀ ਏਦਾਂ ਆਉਂਦੀ ਹੈ ਜਿਵੇਂ ਸੱਤ ਪਤਾਲ ਪਿੱਛੇ ਖੂਹ 'ਚ ਬੰਦਾ ਬੋਲਦਾ, ਆਵਾਜ਼ ਵੀ ਔਖੀ ਔਖੀ ਨਿਕਲਦੀ ਹੈ। ਕਈ ਬਜ਼ੁਰਗ ਮੈਂ ਵੇਖੇ, ਆਵਾਜ਼ਾਂ ਮਾਰਦੇ ਨੇ, ਪੋਤੇ ਖੇਡਦੇ ਨੇ, ਬੱਚੇ ਆਪਣੇ ਕੰਮ ਤੇ ਚਲੇ ਜਾਂਦੇ ਨੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਨਾਵੈ ਧੋਲੇ ਉੱਭੇ ਸਾਹ। ਇਹੀ ਬੱਚਾ ਖਾਕ ਵਿੱਚੋਂ ਆਇਆ। ਦਸਵੈਂ ਦੱਦਾ ਹੁਆ ਸੁਆਹ। ਸੁਆਹ ਹੁੰਦਾ ਖਾਕ, ਮਿੱਟੀ। ਇਸ ਖੁਰਾਕ ਤੋਂ ਹੀ ਬਣੀ ਖੁਰਾਕ, ਖੁਰਾਕ ਤੋਂ ਮਾਂ ਕੀ ਰਕਤ ਪਿਤਾ ਵਿੰਦ ਧਾਰਾ, ਮਾਸ ਦਾ ਟੁਕੜਾ, ਬੱਚਾ, ਬਾਲ ਜਵਾਨੀ ਅਰ ਬਿਰਧ ਫੁਨ ਨਹੀਂ ਜਾਣਿਆ। ਖਾਕ ਵਿੱਚੋਂ ਆਇਆ, ਖਾਕ ਵਿੱਚ ਮਿਲ ਗਿਆ, ਨਹੀਂ ਵਿਚਾਰਿਆ ਮੈਂ ਇੱਥੇ ਕੀ ਕਰਨ ਆਇਆ ਹੋਇਆ, ਕਦੇ ਨਹੀਂ ਸੋਚਿਆ। ਸਮਾਂ ਖਰਾਬ। ਸਰੀਰ ਮਰ ਕੇ ਸ਼ਮਸ਼ਾਨ ਘਾਟ ਤੱਕ ਤੇ ਚਲਾ ਗਿਆ। ਸੱਚ ਜਾਣਿਓ, ਸਵਾਸਾਂ ਰੂਪੀ ਪੂੰਜੀ ਖਤਮ ਹੋਣ ਤੋਂ ਅਜੇ ਸਰੀਰ ਤੇ ਸ਼ਮਸ਼ਾਨ ਘਾਟ ਤੱਕ ਗਿਆ ਨਾ, ਜਿਹਦਾ ਮਨ ਮਰ ਕੇ ਦਰਗਾਹ ਵਿੱਚ ਚੱਲ ਗਿਆ, ਉਹਨੂੰ ਕਹਿੰਦੇ ਆ ਜੀਵਨ ਮੁਕਤ। ਉਹਨੂੰ ਕਿਹਾ ਜਾਂਦਾ ਜੀਵਨ ਮੁਕਤ। ਸਫਲ, ਸਫਲ, ਸਫਲ ਭਈ ਯਾਤਰਾ। ਐਸੇ ਇਨਸਾਨ ਦੀ, ਐਸੇ ਭੈਣ ਭਰਾ ਦੀ ਸਫਲ ਯਾਤਰਾ ਹੋ ਜਾਂਦੀ ਹੈ ਭਾਈ, ਜਿਹੜੇ ਸੰਗਤ ਕਰਦੇ ਨੇ, ਨਾਮ ਜਪਦੇ ਨੇ, ਜਿਨ੍ਹਾਂ ਨੂੰ ਸੰਗਤ ਵਿੱਚ ਰਸ ਆਉਣ ਲੱਗ ਜਾਂਦਾ ਹੈ। ਇੱਕ ਠੰਡੇ ਪਾਣੀ ਦਾ ਦਰਿਆ ਵੀ ਚੱਲ ਰਿਹਾ ਇਸ ਦੁਨੀਆ ਵਿੱਚ, ਖੋਜੋ ਕੀ ਹੈ।
ਖੋਜੋ ਮਨ, ਹਰਿ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ ਮਨ, ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਨਹੀਂ ਤੇ ਭਾਈ ਠੀਕ ਹੈ, ਸਮਾਂ ਤੇ ਨਿਕਲ ਹੀ ਰਿਹਾ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਬਨ ਸਿਰ ਊਪਰ ਮਰਨਾ। ਕਿਆ, ਇਹ ਵੇਖੋ ਮਹਾਰਾਜ ਸਾਨੂੰ ਚੋਟ ਮਾਰਦੇ ਨੇ, ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਜਾਗੀਏ, ਜਾਗੀਏ, ਕੱਲ੍ਹ ਨੂੰ ਸਾਡੀਆਂ ਵੀ ਗੱਲਾਂ ਹੋਣੀਆਂ ਨੇ, ਕੱਲ੍ਹ ਨੂੰ ਸਾਡੀ ਵੀ ਬੱਚਿਆਂ ਨੇ ਗੱਲਾਂ ਕਰਨੀਆਂ ਨੇ, ਮਿੱਠੀ ਯਾਦ ਮਨਾਉਣੀ ਹੈ, ਪਰ ਅਸੀਂ ਕੀ ਕੀਤਾ ਹੈ, ਉਹ ਵੇਖਿਆ ਜਾਣਾ ਹੈ। ਉਸ ਕਟਹਿਰੇ ਵਿੱਚ ਉਹ ਸੱਚ ਦਿਸਦਾ ਹੈ। ਤਿਆਰੀ ਕਰੀਏ, ਤਿਆਰੀ ਕਰੀਏ, ਨਾਮ ਨਾਲ ਸਾਂਝ ਪਾਈਏ। ਬਹੁਤ ਹੀ ਸਾਡੇ ਸਤਿਕਾਰਯੋਗ, ਮੈਂ ਨਾਂ ਤੇ ਨਹੀਂ ਜਾਣਦਾ, ਉਹਨਾਂ ਨੇ ਆਪਣੀ ਮਾਂ ਨੂੰ ਕਿਹਾ, ਮੇਰੀ ਮਾਂ ਹੀ ਮੇਰੇ ਵਾਸਤੇ ਰੱਬ ਸੀ, ਮੇਰੇ ਪਿਓ ਚੱਲ ਗਏ ਸੀ, ਮੇਰੀ ਮਾਂ ਨੇ ਮੈਨੂੰ ਸਾਰਾ ਪਿਆਰ ਦਿੱਤਾ, ਮੇਰੀ ਮਾਂ ਨੇ ਹੀ ਬਹੁਤ ਰਿਸਪੌਂਸਿਬਿਲਟੀ ਸਾਡੀ ਨਿਭਾਈ ਹੈ, ਮੇਰਾ ਮਾਂ ਨਾਲ ਬੜਾ ਪਿਆਰ ਹੈ, ਮੇਰੀ ਮਾਂ ਮੇਰੀ ਰੱਬ ਹੈ। ਭਾਈ ਜੇਠਾ ਜੀ ਦੀ ਮਾਂ ਵੀ ਵੇਖੋ, ਮਾਂ ਨਹੀਂ ਵੇਖੀ। ਸਭ ਦੀ ਮਾਵਾਂ ਆਉਂਦੀਆਂ ਨੇ, ਜਾਂਦੀਆਂ ਨੇ, ਬੱਚਾ ਇੱਕ ਸਮਝ ਰਿਹਾ ਸਭ ਕੁਝ, ਪਰ ਉਹਨੂੰ ਆਪਣੀ ਮਾਂ ਨਹੀਂ ਦਿਸਦੀ। ਸੰਗਤ ਰੋ ਰਹੀ ਹੈ, ਰਿਸ਼ਤੇਦਾਰ ਰੋ ਰਹੇ ਨੇ। ਥੋੜ੍ਹੇ 7-8 ਸਾਲਾਂ ਬਾਅਦ ਪਿਤਾ ਜੀ ਵੀ ਨਹੀਂ, ਹਰੀਦਾਸ ਜੀ ਵੀ ਨਹੀਂ ਰਹਿੰਦੇ। ਨਾਨੀ ਨੇ ਹੀ ਪਿਆਰ ਦਿੱਤਾ ਹੈ। ਨਾਨੀ ਦਾ ਪਿਆਰ ਮਿਲਿਆ ਇੱਕ ਮਾਤਾ ਦੇ ਰੂਪ ਵਿੱਚ। ਉਹਨਾਂ ਵਾਸਤੇ ਉਹਨਾਂ ਦੀ ਨਾਨੀ ਹੀ ਰੱਬ ਹੈ। ਜਦੋਂ ਦੁਨੀਆ ਵੱਲ ਵੇਖ ਕੇ ਉਹ ਬੱਚਾ ਰੋਇਆ ਸੀ, ਮਾਂ, ਜਦੋਂ ਮੈਂ ਘੁੰਗਣੀਆਂ ਦਾ ਪ੍ਰਸ਼ਾਦ ਵੇਚਣ ਵਾਸਤੇ ਜਾ ਰਿਹਾ ਸਾਂ ਨਾ, ਮਾਂ ਉਹ ਆਪਣੇ ਬੱਚਿਆਂ ਨੂੰ ਬੋਲ ਰਹੀ ਸੀ, ਪੁੱਤਰਾ। ਕਹਿੰਦੇ, ਮਾਂ, ਮੈਨੂੰ ਕਿਸੇ ਨੇ ਪੁੱਤਰ ਹੀ ਨਹੀਂ ਕਿਹਾ। ਧਾਹ ਨਿਕਲੀ ਸੀ ਦਾਦੀ ਮਾਂ ਦੀ ਉਦੋਂ, ਨਾਨੀ ਮਾਂ ਦੀ ਧਾਹ ਨਿਕਲੀ ਸੀ, ਪੁੱਤਰ, ਕੋਈ ਗੱਲ ਨਹੀਂ। ਬੱਚਿਆਂ ਨੂੰ ਕੋਈ ਖਿੱਚ ਕੇ ਲੈ ਕੇ ਜਾਂਦਾ, ਕਹਿੰਦੇ, ਇਹਦੇ ਨਾਲ ਨਹੀਂ ਖੇਡਣਾ, ਇਹਦੇ ਨਾਲ ਖੇਡਣਾ ਨਹੀਂ, ਇਹਦੇ ਨਾਲ ਤੇ ਖੇਡਣਾ ਵੀ ਮਾੜਾ, ਇਹਦਾ ਅੱਗੇ ਪਿੱਛੇ ਕੋਈ ਨਹੀਂ। ਜਦੋਂ ਨਾਨੀ ਮਾਂ ਦੀ ਧਾਹ ਨਿਕਲੀ ਸੀ, ਉਹਨੇ ਕਿਹਾ ਸੀ, ਪੁੱਤਰਾ, ਯਾਦ ਰੱਖੀਂ, ਤੇਰੇ ਸਿਰ ਤੇ ਸੋਨੇ ਦੇ ਛਤਰ ਝੂਲਿਆ ਕਰਨਗੇ। ਅੱਜ ਵੇਖੋ ਤੁਸੀਂ, ਦਾਤਾਂ ਦਰਬਾਰ ਸਾਹਿਬ ਰੁਲਦੀਆਂ ਨੇ, ਰੁਲਦੀਆਂ ਨੇ। ਇਹ ਮਾਂ ਦਾ ਹੀ ਪਿਆਰ ਹੈ, ਮਾਂ ਦੇ ਆਸ਼ੀਰਵਾਦ ਨੇ ਜੋ ਅਸੀਂ ਬੈਠੇ ਹਾਂ। ਸਾਡੇ ਕੰਮ ਧੰਦੇ ਨੇ, ਸਾਡੇ ਪਰਿਵਾਰ ਨੇ, ਸਾਡੇ ਸੋਹਣੇ ਸੋਹਣੇ ਘਰ ਨੇ, ਬੈੱਡਰੂਮ ਨੇ, ਇਹ ਪਿੱਛੇ ਅਸੀਸਾਂ ਕੰਮ ਕਰਦੀਆਂ ਨੇ। ਸਾਡੇ ਮਾਂ ਪਿਓ ਦੀਆਂ, ਸਾਡੇ ਦਾਦੇ ਦਾਦੇ ਦੀਆਂ ਇਹ ਅਸੀਸਾਂ ਹੀ ਕੰਮ ਕਰਦੀਆਂ ਨੇ ਭਾਈ। ਸਮਾਂ ਜ਼ਿਆਦਾ ਹੋ ਗਿਆ ਜੀ, ਇਤਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।